ਇਹ ਕਿਹਨੇ ਤੋੜੇ ਆ ਮੋਬਾਈਲ?
ਭਾ, ਮੇਰੀਆਂ ਇੰਨੀਆਂ ਮਿਹਨਤਾਂ ਕਰਨ ਦਾ ਕੀ ਫਾਇਦਾ ਜੀ? ਮੇਰਾ ਜਲੂਸ ਨਾ ਕੱਢੋ।
ਏਕਤਾ ਵਾ ਕੁੜੀ, ਵਾਈਫ ਆਫ ਨਿਤਿਸ਼ ਕੁਮਾਰ, ਆਪਣਾ ਸੂਰਿਆ ਇਨਕਲੇਵ 'ਚ ਰਹਿੰਦੇ ਨੇ। ਇਹਨਾਂ ਦੇ ਆਪਣਾ ਫੋਨ ਆਇਆ ਸੀ ਸਾਨੂੰ ਆਪਣਾ ਉੱਥੋਂ ਚੰਡੀਗੜ੍ਹੋਂ ਵੀ ਇਹਨੇ ਕੁੜੀ ਨੇ ਫਾਹਾ ਲਿਆ। ਆਪਣਾ 112 ਤੋਂ ਕੰਪਲੇਂਟ ਕੀਤੀ ਹੋਣੀ ਇੱਥੋਂ ਕਿਸੇ ਨੇ। ਅਤੇ ਆਪਾਂ ਆ ਕੇ ਵੇਖਿਆ, ਮੇਰੇ ਆਉਂਦਿਆਂ ਨੂੰ ਪਹਿਲਾਂ ਇਹਨੇ ਜਿਹੜੀ ਡੈੱਡ ਬੋਡੀ ਸੀ ਪੱਖੇ ਨਾਲ ਲਟਕਦੀ ਲਾ ਲਈ ਸੀਗੀ। ਅਤੇ ਹੁਣ ਇਹਨੂੰ ਪੁੱਛਦੇ ਹਾਂ ਵੀ ਕੀ ਗੱਲ ਹੋਈ ਆ, ਅਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕਰਾਂਗੇ ਪੋਸਟਮਾਰਟਮ ਤੋਂ ਬਾਅਦ। ਪੋਸਟਮਾਰਟਮ ਕਰਾਉਣ ਲੱਗੇ ਹਾਂ।
ਇਹਦੇ ਹਸਬੈਂਡ ਨਾਲ ਜਾਂ ਬੱਚਿਆਂ ਨਾਲ ਗੱਲਬਾਤ ਹੋਈ, ਕੀ ਦੱਸਿਆ ਉਹਨਾਂ ਨੇ?
ਬੱਚਿਆਂ ਨੇ ਕਿਹਾ ਵਾ ਵੀ ਸਾਨੂੰ ਕਮਰੇ ਦੇ ਵਿੱਚ ਡੱਕ ਕੇ ਮੰਮਾ ਨੇ ਅਤੇ ਆਪ ਜਾ ਕੇ ਅਤੇ ਫਾਹਾ ਲੈ ਲਿਆ। ਅਸੀਂ ਕਹਿੰਦੇ ਸੀ ਕਿ ਇੰਨੀ ਗੱਲ ਮੰਮਾ ਨਾ ਲਓ, ਨਾ ਲਓ, ਅਤੇ ਇੰਨੀ ਗੱਲ ਕਹੀ ਹੈ। ਬਾਕੀ ਤਫਤੀਸ਼ 'ਚ ਆਂਢੀਆਂ ਗੁਆਂਢੀਆਂ ਤੋਂ ਆਪਣੀ ਤਫਤੀਸ਼ ਦੇ ਵਿੱਚ ਸਾਰੀ ਬਰੀਕੀ ਨਾਲ ਜਾਂਚ ਕਰਕੇ ਅਤੇ ਪਤਾ ਲੱਗਾ ਗਿਆ।
ਪਤੀ ਨੇ ਦੱਸਿਆ?
ਪਤੀ ਨੇ ਤਾਂ ਦੱਸਿਆ ਸੀਗਾ ਮੇਰੇ ਸਹੁਰਿਆਂ ਨਾਲ ਅਣਬਣ ਹੈਗੀ ਸੀ ਮਾੜੀ ਮੋਟੀ, ਮੇਰੀ ਘਰ ਦੀ ਦੀ ਮੇਰੀ, ਅਤੇ ਬੋਲਚਾਲ ਘੱਟ ਸੀ ਉਹਨਾਂ ਨਾਲ। ਰਾਤੀ ਵੀ ਉਹਨਾਂ ਨਾਲ ਗੱਲ ਹੁੰਦੀ ਸੀਗੀ ਅਤੇ ਬਟ ਗੱਲ ਕਰਦੇ ਨਹੀਂ ਸੀ। ਉਹ ਵੀ ਆ ਰਹੇ ਨੇ, ਉਹਨਾਂ ਨਾਲ ਵੀ ਗੱਲ ਹੋਈ, ਆ ਰਹੇ ਨੇ ਉਹ।
ਜਿੰਨਾ ਗੁਆਂਢੀਆਂ ਨੇ ਇਤਲਾਹ ਦਿੱਤੀ ਜਾਂ ਦੇਖਿਆ ਆ ਕੇ, ਉਹਨਾਂ ਕੋਲ ਦੱਸਿਆ ਕੀ ਗਿਆ?
ਉਹਨਾਂ ਨੇ ਆਣ ਕੇ ਇਹੋ ਦੱਸਿਆ ਵੀ ਆਪਾਂ ਵੇਖਿਆ ਤਾਂ ਗੇਟ ਬਾਹਰੋਂ ਬੰਦ ਸੀਗਾ, ਗੇਟ ਖੋਲ੍ਹ ਕੇ ਜਾ ਕੇ ਵੇਖਿਆ ਵੀ ਉਹਨੇ ਫਾਹਾ ਲਿਆ ਤਾਂ ਅੰਦਰ ਲਮਕੀ ਪਈ ਆ।
ਠੀਕ ਹੈ, ਕੀ ਕਾਰਵਾਈ ਕਰ ਰਹੇ?
ਕਾਰਵਾਈ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਜਾਂ ਆਪਣਾ ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ।
ਇਹਦੇ ਪੇਕੇ ਪਰਿਵਾਰ ਨੂੰ ਉਡੀਕਿਆ ਜਾਏ?
ਪੇਕੇ ਪਰਿਵਾਰ ਨੂੰ ਉਡੀਕਿਆ ਜਾਏ।
ਸਰ, ਜੇ ਬੱਚੇ ਡੱਕੇ ਹੋਏ, ਬਾਹਰ ਬੱਚੇ ਬਾਹਰ ਕਿੱਦਾਂ ਆਏ ਬਾਅਦ 'ਚ?
ਨਹੀਂ, ਡੱਕੇ ਬਾਹਰੋਂ ਤਾਲਾ ਨਹੀਂ ਲੱਗਾ ਉਹਨੂੰ ਆਪਣਾ, ਐਕਚੁਅਲੀ ਕੁੰਡਾ ਹੀ ਆ ਇਕੱਲਾ। ਮੈਂ ਵੇਖਿਆ ਵਾ ਅੰਦਰ ਕਮਰੇ 'ਚ ਜਾ ਕੇ ਬਿਠਾਏ ਸੀ, ਉੱਥੇ ਟੀਵੀ ਲਾ ਕੇ ਦਿੱਤਾ ਸੀਗਾ ਬੱਚਿਆਂ ਨੂੰ ਉਹਨਾਂ ਨੇ।